ਤੁਹਾਡਾ Brar family channel ਤੇ ਸਵਾਗਤ ਹੈ। ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲੋ।
ਨਾਲ ਉਹਦੇ ਪਾ ਡੱਬਾ ਲੈ ਨਾਲ ਨਾਲ ਮੋਟਾ ਮੋਟਾ ਪਾਣੀ ਕੱਢੀ।
ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਆਪਾਂ ਗੱਡੀ ਖੋਲੀ ਆ ਸਾਰੀ, ਧੋਤੀ ਧੋਤੀ ਆ, ਸੀਟਾਂ ਸੂਟਾਂ ਖੋਲੀਆਂ। ਤੇ ਅੱਜ ਮੀਂਹ ਵੀ ਪਈ ਜਾਂਦਾ, ਮੌਸਮ ਦੇਖੋ, ਆਹ ਦੇਖੋ ਥੱਲੇ ਮੀਂਹ ਪਿਆ। ਤੇ ਉਧਰ ਆਪਣੀਆਂ ਸੀਟਾਂ ਸੂਟਾਂ ਖੋਲੀਆਂ ਪਈਆਂ। ਆਹ ਦੇਖੋ, ਆਹ ਸਟਿੱਪਣੀ ਆ, ਆਹ ਮੈਟ ਆ, ਆਹ ਸੀਟਾਂ, ਆਹ ਵੀ ਸੀਟਾਂ। ਇੱਕ ਸੀਟ ਉਹ ਵੇ ਰੱਖੀ ਪਈ ਹੋਰ ਇੱਕ ਇਸ ਕਮਰੇ 'ਚ ਆ। ਤੇ ਆ ਜਾਓ ਆਪਾਂ ਡਿੱਗੀ ਵਿਖਾਉਣੇ ਆ ਪਹਿਲਾਂ। ਆਹ ਦੇਖੋ ਡਿੱਗੀ 'ਚ, ਆਹ ਦੇਖੋ।
ਆ ਮਾਰ ਇੱਥੇ ਆ ਸਾਹਮਣੇ
ਹੁਣ ਆਪਾਂ ਵਿੱਚੋਂ ਵੀ ਦਿਖਾਉਣੇ ਆ।
ਉਹਨੂੰ ਤਾਂ ਪਾਸ ਬਾ ਮਿੱਟੀ ਕੱਢ ਚ ਪਾਸ ਪੁਲਿਸ ਦਾ ਕੋਈ ਚੱਕਰ ਨਹੀਂ।
ਆਹ ਦੇਖੋ ਵਿੱਚੋਂ ਸਾਰੀ ਖੋਲੀ ਵੀ ਆ। ਆਹ ਦੇਖੋ,
ਛੱਤ ਧੋਣੀ ਆ ਹੁਣ ਤਾਂ ਧੋਤੀ ਜਾਊਗੀ।
ਆਹ ਦੇਖੋ ਵਿੱਚੋਂ, ਆਹ ਦੇਖੋ ਆਪਣੀ ਵਿੱਚੋਂ ਇੱਥੇ ਸੀਟ।
ਨਹੀਂ ਇਹ ਵੀ
ਦੇਖੋ, ਆਹ ਦੇਖੋ ਮੇਰੇ ਡੈਡੀ ਪਾਣੀ ਪਾਈ ਜਾਂਦੇ ਆ।
ਆ ਥੱਲੇ ਪਾਣੀ ਨਿਕਲਦਾ ਇਹਦੇ
ਹਾਂ
ਨਿਕਲੀ ਜਾਂਦਾ ਪਾਣੀ।
ਹਾਂ, ਆਹ ਦੇਖੋ,
ਲਓ ਜੀ, ਹੁਣ ਅਸੀਂ ਗੱਡੀ ਸਾਫ਼ ਕਰਦੇ ਆਂ। ਅਸੀਂ ਗੱਡੀ ਦੇ ਸਾਰੇ ਕੱਪੜੇ ਲਾਹ ਦੇ। ਦੇਖ ਲਈਏ
ਆਹ ਦੇਖੋ ਇੱਧਰ ਪਾਣੀ ਖੜ ਗਿਆ ਵਾਹਵਾ।
ਤੁਹਾਡਾ ਵੀ ਦੇਖੋ ਇੱਥੇ ਦਾ।
ਇੱਧਰ ਮੇਰੇ ਡੈਡੀ ਬੁਰਸ਼ ਮਾਰੀ ਜਾਂਦੇ ਆ। ਆਹ ਦੇਖੋ, ਤੇ ਇੱਧਰ ਮੇਰਾ ਭਰਾ ਪਾਣੀ ਕੱਢੀ
ਭੈਣ ਚੋਦ ਬੱਤੀਆਂ ਹੀ ਬੜੀਆਂ ਨੇ।
ਅੜੇ ਆ ਚੀਜ਼ ਆਈ ਜਾਂਦੀ ਆ ਮੋਰੀ ਥਾਣੀ ਦੀ।
ਜਾਂਦਾ।
ਕਿਵੇਂ ਕੀ ਹੋਈ
ਰੋਕੋ,
ਕਿਵੇਂ ਰੁਕ ਜਾਣਾ?
ਜਾਂਦਾ?
ਦੇਖੋ ਮੇਰਾ ਵੱਡਾ ਭਰਾ ਪਾਣੀ ਪਾਈ ਜਾਂਦਾ,
ਡੱਬੇ ਨਾਲ ਕੱਢੀ ਜਾਂਦਾ ਮੂਹਰੇ ਮੂਹਰੇ ਪਾਣੀ ਸਾਰਾ।
ਉਹ ਹੁਣ ਤਾਂ ਥੋੜਾ ਰਹਿ ਗਿਆ, ਡੱਬੇ ਚ ਆਉਂਦਾ ਹੀ ਨਹੀਂ ਪਾਣੀ।
ਸਾਫ਼ ਕਰੀ ਜਾਂਦਾ। ਆਹ ਦੇਖੋ,
ਲੱਥੂਗੀ, ਕੋਈ ਨਹੀਂ, ਲੱਥੀ ਜਾਂਦੀ ਹੈ ਹੌਲੀ ਹੌਲੀ। ਥੱਲੇ ਪਾਣੀ ਵਾਹਵਾ ਲੰਘੀ ਜਾਂਦਾ ਇੱਥੋਂ ਦੀ।
ਹਾਂ।
ਆਹ ਦੇਖੋ,
ਮਾੜਾ ਮੋਟਾ ਕੱਢੂਗਾ ਨਾ ਵਿੱਚ ਪੂਤਲੇ ਚੜਨਗੇ ਤਾਂ।
ਉਧਰਲੇ ਪਾਸੇ ਕੱਢ, ਹੁਣ ਉਧਰਲੇ ਪਾਸੇ ਪਾਣੀ ਚੱਲੀ ਜਾਂਦਾ।
ਆਹ ਦੇਖੋ ਇੱਥੋਂ ਡਿੱਗੀ ਵੀ ਦੀਂਹਦੀ ਆ।
ਪਾਸੇ ਨੂੰ
ਆਹ ਦੇਖੋ ਟਿੱਕੀ ਉਧਰ ਦੇਖੋ। ਆਹ ਦੇਖੋ ਡਿੱਗੀ ਵਿੱਚ ਮੋਰੀਆਂ। ਤੇ ਇੱਧਰ ਆਪਣੀ ਡਿੱਗੀ ਤੇ ਇੱਧਰ ਆਪਣੀ ਸੀਟ ਪਈ ਆ। ਆਹ ਦੇਖੋ ਆਹ ਸੀਟ ਤੇ ਉਧਰ ਆਪਣੀ ਗੱਡੀ ਖੜੀ ਆ। ਆਹ ਦੇਖੋ ਹੁਣ ਮੇਰੇ ਡੈਡੀ ਬੁਰਸ਼ ਮਾਰਤਾ। ਆਹ ਦੇਖੋ ਮੇਰਾ ਭਰਾ ਨੇ ਕੱਪੜਾ ਮਾਰਤਾ।
ਪੰਜ ਵਜੇ।
ਮਾਰਨਾ ਹਜੇ ਤਾਂ।
ਮਾਰੀ ਦਾ ਆ ਨਾ। ਇੱਧਰ ਮੇਰਾ
ਤਾਰਾਂ ਦਾ ਬੁਰਸ਼ ਲੱਭੋਗਾ ਕਿਸੇ ਦੇ ਘਰੇ ਮਿਲ ਜੇ ਤਾਂ ਯਾਰ।
ਪਾਣੀ।
ਖੋਲੂ ਸਾਹਿਬ।
ਆਹਾ।
ਤੇ ਆ ਜਾਓ ਆਪਾਂ ਬਾਹਰੋਂ ਮਾਹੌਲ ਦਿਖਾਉਣੇ ਆ।
ਆਹ ਦੇਖੋ, ਇੱਥੇ ਪਾਣੀ ਪੈਪ ਨਾਲ ਖੜ ਗਿਆ। ਆਹ ਦੇਖੋ ਵੇ ਜਾਂਦਾ। ਇੱਧਰ ਦੇਖੋ, ਆਪਣੇ ਮੀਂਹ ਪਿਆ। ਆਹ ਦੇਖੋ, ਉੱਤੇ ਬੱਦਲ ਵੀ ਬਣੇ ਵੇ ਆ ਹਜੇ। ਆਹ ਦੇਖੋ, ਆਹ ਪਾਣੀ ਭਰ ਗਿਆ ਸਾਰਾ। ਆਹ ਦੇਖੋ, ਵਾਹਨ ਚ ਇੰਨਾ ਮੀਂਹ ਪਿਆ ਆਪਣੇ। ਆਹ ਦੇਖੋ, ਇੱਧਰ ਦੇਖੋ, ਆਪਣੀ ਗੱਡੀ ਵਿਹੜੇ ਠਲਤੀ। ਆਹ ਦੇਖੋ, ਉਧਰ ਮੇਰਾ ਭਰਾ। ਆਹ ਦੇਖੋ, ਉਧਰ ਮੇਰਾ ਵੱਡਾ ਭਰਾ ਪਾਣੀ ਪਾਈ ਜਾਂਦਾ। ਆਹ ਦੇਖੋ, ਉਧਰ ਮੇਰੇ ਡੈਡੀ ਬੁਰਸ਼ ਮਾਰੀ ਜਾਂਦੇ ਆ। ਓਏ ਹੋਏ,
ਉਹ ਫੜੋ, ਰੋੜਾ ਲਾ ਇਹਨੂੰ।
ਥੱਲੇ ਸਿੱਟਤੀ ਸੀ।
ਇੱਧਰ ਆਪਾਂ ਹੁਣ ਰੋੜਾ ਲਾਉਣੇ ਗੱਡੀ ਨੂੰ। ਆਹ ਗੱਡੀ ਰੁੜ ਗਈ ਸੀ ਆਪਣੀ। ਇੱਧਰ ਆਪਾਂ ਰੋੜਾ ਲਾਤਾ ਤੇ ਆ ਜਾਓ, ਆਪਾਂ ਹੁਣ ਪਿੱਛੋਂ ਫੇਰ ਵਿਖਾਉਣੇ ਆ। ਆਹ ਤੇ ਆਪਾਂ ਇੱਧਰ ਪਿੰਜਰਾ ਲਿਆਂਦਾ, ਇਹ 'ਚ ਆਪਾਂ ਕੁੱਤਾ ਤਾੜਿਆ ਕਰਾਂਗੇ। ਉਹ ਦੇਖੋ, ਜਿਹੜਾ ਕੁੱਤਾ ਬੰਨਿਆ ਪਿਆ, ਉਹ ਦੇਖੋ, ਉਹ ਆਪਾਂ ਇਸ 'ਚ ਤਾੜਿਆ ਕਰਾਂਗੇ। ਵੇਖੋ ਪਿੰਜਰੇ ਚੋਂ, ਆਹ ਦੇਖੋ। ਤੇ ਆ ਜਾਓ, ਇੱਧਰ ਆਪਾਂ ਫੇਰ ਗੱਡੀ ਤੇ ਚੱਲਦੇ ਆਂ। ਇੱਧਰ ਦੇਖੋ, ਆਪਾਂ ਸਾਫ਼ ਕਰਕੇ ਆ ਕਰਾਂਗੇ, ਹੁਣ ਪਾਣੀ ਮਾਰਦੇ ਆ।
ਗਾਣੂ ਨੀਵੀਂ ਆ ਨਾ।
ਹੁਣ ਵੇਖਾਂ।
ਆਹ ਦੇਖੋ,
ਆਈ ਜਾਂਦਾ ਪਾਣੀ ਤੇ ਵਾਹਵਾ ਡੁੱਲੀ ਜਾਂਦਾ ਥੱਲੇ।
ਹੁਣ ਪੈਪ ਲਾਈ ਆ।
ਇੱਧਰ ਦੇਖ, ਹੁਣ ਮੇਰਾ ਭਰਾ ਪਾਣੀ ਪਾਉਂਦਾ। ਉਹ ਦੇਖੋ,
ਰਾਂ ਲੀਟਰ ਕਿੱਧਰ ਗਿਆ? ਹਾਂ ਪਿਆ।
ਵੇਖ ਮੜਾ ਕਰਨੇ ਲੰਮਾ ਪੈ ਕੇ ਥੱਲੇ ਥੋੜੋ ਥੱਲੇ ਲੰਮਾ ਪੈ ਕੇ ਵੇਖ ਮੜਾ ਜਿਹਾ।
ਆ ਦੇਖੋ, ਮੇਰਾ ਭਰਾ ਹੁਣ ਪਾਣੀ ਕੱਢਦਾ। ਤੇ ਰਾਤ ਆਪਾਂ ਨੂੰ ਹਨੇਰਾ ਹੋ ਗਿਆ ਸੀਗਾ, ਤਾਂ ਹੀ ਆਪਾਂ ਵੀਡੀਓ the and ਨਹੀਂ ਕੀਤਾ। ਤੇ ਆਪਾਂ ਹੁਣ ਵੀਡੀਓ the and ਕਰਾਂਗੇ। ਤੇ ਵੀ ਆਹ ਦੇਖੋ ਆਪਣੀ ਗੱਡੀ ਹੁਣ ਵਿੱਚੋਂ, ਰਾਤ ਆਪਾਂ ਕਿਰਾ ਠਲਤੀ ਸੀ। ਆਹ ਦੇਖੋ, ਬਾਹਰੋਂ ਵੀ ਵਿਖਾਉਣੇ ਤੁਹਾਨੂੰ। ਆਹ ਦੇਖੋ, ਆਹ ਦੇਖੋ। ਤੇ ਹੁਣ ਆਪਾਂ ਵੀਡੀਓ the and ਕਰਾਂਗੇ ਤੇ ਬਾਅਦ ਚ ਜਦੋਂ ਸੁੱਕੀ ਆਪਾਂ ਕੇਰਾ ਸੁੱਕਣੀ ਰੱਖਾਂਗੇ, ਠੱਲਾਂਗੇ ਸੌਰੀ, ਅੱਜ ਧੁੱਪੇ, ਬਾਅਦ ਚ ਰੰਗ ਮਾਰਾਂਗੇ ਹੱਥ ਨੇ, ਉਦੋਂ ਬਲੌਗ ਬਣਾਵਾਂਗੇ। ਤੇ ਹੁਣ ਵੀਡੀਓ ਦਾ ਵੀਡੀਓ ਦਾ ਆਪਾਂ ਐਂਡ ਕਰਦੇ ਹਾਂ। ਤੇ ਲਾਈ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਧੰਨਵਾਦ।